ਉਹਨਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਗਿਰਾਤਾ ਹੈ ਕਿ ਜਿਹੜੀ ਪਾਰਟੀ ਇੱਕ ਦਫਾ ਅਸਮਾਨ ਤੇ ਬੈਠੀ ਸੀ, ਉਹ ਹੁਣ ਲੋਕਾਂ ਦੀ ਨਜ਼ਰ 'ਚ ਬਹੁਤ ਨੀਵੀਂ ਹੈ।
ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਹੁਣ ਭਾਜਪਾ ਆਗੂ Rana Gurmit Singh Sodhi ਵੱਲੋਂ ਆਪਣੇ ਪੁਰਾਣੇ ਹਲਕੇ guru harsahai ਅੰਦਰ ਵਰਕਰਾਂ ਦੀ ਨਬਜ਼ ਟਟੋਲਣ ਲਈ ਇੱਕ ਭਰਵੀਂ ਮੀਟਿੰਗ ਕੋਠੀ ਰਾਜਗੜ੍ਹ ਫਾਰਮ ਹਾਊਸ ਮੋਹਨ ਕੇ ਉਤਾੜ ਵਿਖੇ ਕੀਤੀ ਗਈ। ਇਸ ਮੌਕੇ ਭਾਜਪਾ ਆਗੂ ਰਾਣਾ ਸੋਢੀ ਨੇ ਕਿਹਾ ਕਿ ਇਸ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਭਾਜਪਾ ਚਾਰ ਸੌ ਤੋਂ ਪਾਰ ਸੀਟਾਂ ਉੱਤੇ ਜਿੱਤ ਦਰਜ ਕਰੇਗੀ। ਉਹਨਾਂ ਨੇ ਕਿਹਾ ਕਿ guru harsahai ਹਲਕੇ ਦੇ ਲੋਕ ਮੇਰੇ ਦਿਲ ਵਿੱਚ ਵੱਸਦੇ ਹਨ ਅਤੇ ਅੱਜ ਇਸ ਇਕੱਠ ਨੇ ਦੱਸ ਦਿੱਤਾ ਹੈ ਕਿ ਲੋਕ ਮੈਨੂੰ ਕਿੰਨਾ ਪਿਆਰ ਕਰਦੇ ਹਨ। ਉਹਨਾਂ ਨੇ ਕਿਹਾ ਕਿ ਭਵਿੱਖ ਦੀ ਬਿਹਤਰੀ ਲਈ ਅਤੇ ਸਹੂਲਤਾਂ ਵਾਸਤੇ ਭਾਜਪਾ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਜਿੰਨਾ ਪੈਸਾ ਭਾਜਪਾ ਨੇ ਪੰਜਾਬ ਦੇ ਵਿਕਾਸ ਕਾਰਜਾਂ ਲਈ ਦਿੱਤਾ ਹੈ, ਓਨਾ ਅੱਜ ਤੱਕ ਕਿਸੇ ਪਾਰਟੀ ਨੇ ਨਹੀਂ ਦਿੱਤਾ। ਰਾਣਾ ਸੋਢੀ ਨੇ ਆਖਿਆ ਕਿ ਚੋਣਾਂ ਤੋਂ ਪਹਿਲਾਂ ਬੂਥ ਲੈਵਲ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਲੋਕ ਸਭਾ ਵਿੱਚ ਭਾਜਪਾ ਦਾ ਉਮੀਦਵਾਰ ਫਿਰੋਜ਼ਪੁਰ ਦੀ ਲੋਕ ਸਭਾ ਸੀਟ ਉੱਤੇ ਜਿੱਤ ਦਰਜ ਕਰੇਗਾ। ਜਦੋਂ sachkahoon ਨੇ ਇਸ ਮੌਕੇ ਭਾਜਪਾ ਆਗੂ Rana Gurmit Singh Sodhi ਨਾਲ ਗੱਲਬਾਤ ਕੀਤੀ ਤਾਂ ਇਸ ਮੌਕੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਅੱਜ ਜੋ ਵਰਕਰ ਮੀਟਿੰਗ ਕੀਤੀ ਗਈ ਹੈ।
ਦੇਖੋ, ਅੱਜ ਦੀ ਮੀਟਿੰਗ ਜਿਹੜੀ ਹੈ ਬੜਾ ਭਰਵਾਂ ਹੁੰਗਾਰਾ ਹੈ। ਤੁਹਾਨੂੰ ਵੀ ਪਤਾ, ਤੁਸੀਂ ਸਾਰੇ ਦੁਨੀਆ ਦੇ ਨਾਲ ਸਾਰੀ ਪ੍ਰੈਸ ਦੇਖਦੇ ਹੋ ਕਿ ਅੱਜ ਲੋਕਾਂ 'ਚ ਉਤਸ਼ਾਹ ਹੈਗਾ bharatiya janata party ਦੇ ਨਾਲ ਚੱਲਣ ਦਾ, ਔਰ ਇੰਨੇ ਲੋਕ ਜਿਹੜੇ ਆਏ ਨੇ, ਜੀ ਜੀ ਤੁਸੀਂ ਹਿਸਾਬ ਲਾ ਲਓ ਵੀ ਇਹਦਾ ਹਾਲੇ ਇੱਕ ਘੰਟੇ ਦੇ ਦੋ ਘੰਟਿਆਂ ਦੇ ਨੋਟਿਸ 'ਚ ਆਏ ਨੇ, ਤੇ ਉਹਨਾਂ ਦੇ ਅੰਦਰ ਕਿੰਨਾ ਕੁ ਇਸ ਵੇਲੇ ਅ, ਜੋਸ਼ ਹੈ ਕਿ ਅਸੀਂ bharatiya janata party ਦੇ ਨਾਲ ਐਤਕੀ ਚੱਲ ਕੇ, ਤੇ ਮੈਂ ਉਮੀਦ ਕਰਦਾ ਔਰ ਮੇਰੇ ਯਕੀਨ ਵੀ ਨਾਲ ਹੈ ਕਿ ਆਉਣ ਵਾਲੇ ਜਿਹੜੀਆਂ ਅ, ਸਾਡੀਆਂ ਪਾਰਲੀਮੈਂਟ ਦੀਆਂ ਚੋਣਾਂ ਨੇ, ਅਸੀਂ ਬਹੁਤ ਭਾਰੀ ਗਿਣਤੀ ਦੇ ਨਾਲ ਅਸੀਂ ਅ, ਹਰ ਪੰਜਾਬ ਦੀ ਸੀਟ ਜਿੱਤਾਂਗੇ, ਕਿਉਂਕਿ ਉਹਦੀ ਇੱਕ ਰੀਜ਼ਨ ਹੈ। ਪਹਿਲੀ ਗੱਲ ਤਾਂ ਸਾਡੇ ਪ੍ਰਧਾਨ ਮੰਤਰੀ ਜੀ ਅ, ਆਦਰਨੀय ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਜਿਹੜੀਆਂ ਪਾਲਿਸੀਜ਼ ਨੇ, ਚਾਹੇ ਉਹ ਕਿਸਾਨਾਂ ਦੇ ਬਾਰੇ ਨੇ, ਚਾਹੇ ਗਰੀਬਾਂ ਦੇ ਬਾਰੇ ਨੇ, ਕੋਈ ਕੌਮ ਕਿਸੇ ਵੀ ਧਰਮ ਨੂੰ ਉਹਨਾਂ ਨੇ ਪਾਸੇ ਨਹੀਂ ਨਿਖੇੜਿਆਗਾ। ਉਹਨਾਂ ਨੂੰ ਨਾਲ ਲੈ ਕੇ ਚੱਲਣ ਦਾ ਜਾਂ ਉਹਨਾਂ ਦੀ ਅ, ਵਿਕਾਸ ਵਾਸਤੇ ਉਹਨਾਂ ਨੂੰ ਇਕੱਠਿਆਂ ਕਰਕੇ ਚੱਲਣ ਦਾ ਉਹਨਾਂ ਨੇ ਇੱਕ ਪ੍ਰਣ ਕੀਤਾ, ਇੱਕ ਸੰਕਲਪ ਲਿਆ, ਔਰ ਉਹ ਬੜਾ ਜ਼ੋਰ ਸ਼ੋਰ ਦੇ ਨਾਲ ਲੋਕਾਂ ਦੇ ਵਿੱਚ ਉਹ ਉਹਦੀ ਅ, ਲੋਕ ਉਹਨੂੰ ਮੰਨ ਰਹੇ ਨੇ। ਔਰ ਦੂਸਰਾ ਕਿ ਜਿਹੜੀ ਮੌਜੂਦਾ ਸਰਕਾਰ ਹੈ, ਤੁਸੀਂ ਦੇਖਿਆ ਹੋਣਾ ਕਿ ਜਿਹੜੇ ਵੀ ਵਾਅਦੇ ਕੀਤੇ ਉਹਨਾਂ ਨੇ, ਕਿਸੇ ਵੀ ਵਾਅਦੇ ਤੇ ਪੂਰੇ ਨਹੀਂ। congress ਪਾਰਟੀ ਦਾ ਤਾਂ ਤੁਹਾਨੂੰ ਮੈਂ ਕੋਈ ਜ਼ਿਕਰ ਹੀ ਨਹੀਂ ਕਰਨਾ ਚਾਹੁੰਦਾ, ਮੇਰਾ ਖਿਆਲ ਟਾਈਮ ਵੇਸਟ ਕਰਨ ਵਾਲੀ ਗੱਲ ਹੋਏਗੀ ਕਿ ਉਹਨਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਗਿਰਾਤਾ ਹੈ ਕਿ ਜਿਹੜੀ ਪਾਰਟੀ ਇੱਕ ਦਫਾ ਅਸਮਾਨ ਤੇ ਬੈਠੀ ਸੀ, ਉਹ ਹੁਣ ਲੋਕਾਂ ਦੀ ਨਜ਼ਰ 'ਚ ਨਹੀਂ ਹੈ। ਲੋਕਾਂ ਦਾ ਕੌਨਫੀਡੈਂਸ ਖਤਮ ਹੋ ਗਿਆ, ਲੋਕ ਉਹਨਾਂ ਤੇ ਕੋਈ ਕਿਸੇ ਗੱਲ ਦਾ ਵੀ ਇਤਬਾਰ ਨਹੀਂ ਕਰਨਾ ਚਾਹੁੰਦੇ। ਸੋ ਇਸ ਕਰਕੇ ਇੱਕੋ ਇੱਕ ਪਾਰਟੀ bharatiya janata party, ਜਿਹੜੀ ਕਿ ਮੋਦੀ ਸਾਹਿਬ ਦੀ ਗਰੰਟੀ, ਜਿਹੜੀ ਕਿ ਤੁਸੀਂ ਦਿਨ ਬ ਦਿਨ ਹਰ ਰੋਜ਼ ਜਿਹੜਾ ਗ੍ਰਾਫ ਹੈ ਉਹ ਦਿਨ ਦੂਣਾ ਰਾਤ ਚੌਗੁਣਾ ਵੱਧਦਾ ਜਾ
ਕੀ ਰਾਣਾ
ਰਾਣਾ ਸਾਹਿਬ,
ਸੋਢੀ ਸਾਹਿਬ, ਅੱਜ ਦੀ ਕਿਵੇਂ ਦੇਖਦੇ ਹੋ ਕਿ
ਸਾਹਿਬ ਐਮਪੀ ਦੀ ਟਿਕਟ ਦੀ ਮੰਗ ਕਰਦੇ ਆ ਜੀ?
ਰਿਹਾ।
ਬਿਗਲ ਵਜਾ ਦਿੱਤਾ ਦੋ ਹਜ਼ਾਰ ਚੌਵੀ ਦਾ ਚੋਣਾਂ ਦਾ ਫਿਰੋਜ਼ਪੁਰ ਲੋਕ ਸਭਾ?
ਦੇਖੋ, ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਚੋਣਾਂ ਦਾ ਬਿਗਲ ਵਜਾ ਦਿੱਤਾ ਹੈ। ਲੋਕ ਤਿਆਰੀ 'ਚ ਨੇ, ਬੂਥਾਂ ਦੀਆਂ ਤਿਆਰੀਆਂ ਹੋ ਗਈਆਂ, ਬੂਥ ਦੇ ਸਾਡੇ ਮੈਂਬਰ ਬਣ ਗਏ। ਅੱਜ ਜਦੋਂ ਅਸੀਂ ਬੂਥ ਦੀ ਗੱਲ ਕੀਤੀ ਤਾਂ ਲੋਕਾਂ ਨੇ ਇਹ ਗੱਲ ਕੀਤੀ ਜੀ ਵੀ ਮੈਂ ਬੂਥ ਤੇ ਬੈਠਾਂਗਾ, ਉਹ ਕਹਿੰਦਾ ਜੀ ਨਹੀਂ ਮੈਂ ਵੀ ਬੈਠਾਂਗਾ।
ਹੂੰ
ਯਾਨੀ ਕਿ ਨੰਬਰ ਅਸੀਂ ਦਸ, ਜੇ ਅਸੀਂ ਕਹਿ ਰਹੇ ਵੀ ਦਸ ਬੰਦੇ ਸਾਨੂੰ ਬੂਥ ਤੇ ਚਾਹੀਦੇ ਨੇ, ਉੱਥੇ ਵੀਹ ਤਿਆਰ ਹੋ ਗਏ, ਪੱਚੀ ਤਿਆਰ ਹੋ ਗਏ। ਸੋ ਇਸ ਤਰ੍ਹਾਂ ਕਰਕੇ ਲੋਕਾਂ 'ਚ ਜੋਸ਼ ਬਹੁਤ।
ਰਾਣਾ ਸਾਹਿਬ, ਅੱਜ ਦੀ ਮੀਟਿੰਗ ਨੂੰ ਕੀ ਐਮਪੀ ਦੇ ਆਉਣ ਵਾਲੇ election ਵਿੱਚ ਟਿਕਟ ਕਨਫਰਮ ਨੂੰ ਲੈ ਕੇ ਜੋੜਿਆ ਜਾ?
ਦੇਖੋ, ਟਿਕਟ ਜਿਹੜੀ ਹੈ ਉਹ ਕਿਸੇ ਦੀ ਕਨਫਰਮ ਨਹੀਂ ਹੋਈ। ਸਾਡੀ bharatiya janata party ਇੱਕ ਬੜੀ ਅਸੂਲਾਂ ਵਾਲੀ ਪਾਰਟੀ ਹੈ, ਸਾਡਾ ਇੱਕ ਆਪਣਾ ਡਿਸਪਲਿਨ ਹੈ, ਉਹਦੇ ਵਿੱਚ ਇੱਕ ਇੱਕ ਹਰ ਤਹਿ ਤੇ ਯਾਨੀ ਕਿ ਉਹਨਾਂ ਦੇ ਕੋਲ ਇਨਫੋਰਮੇਸ਼ਨ ਪਹੁੰਚਦੀ ਹੈ। ਜੋ ਪਾਰਟੀ ਫੈਸਲਾ ਕਰੇਗੀ, ਜਿਹਨੂੰ ਵੀ ਟਿਕਟ ਦੇਣਗੇ, ਅਸੀਂ bharatiya janata party ਨੂੰ ਕਾਮਯਾਬ ਕਰਨਾ ਪੰਜਾਬ 'ਚ, ਇਹ ਸਾਡਾ ਪ੍ਰਣ ਹੈ, ਇਹ ਸਾਡਾ ਸੰਕਲਪ।
ਰਮਿੰਦਰ ਆਂਵਲਾ ਦੀ ਚਰਚਾ ਹੋ ਰਹੀ ਹੈ ਜੀ, ਭਾਜਪਾ ਜਾ ਰਹੇ ਜੀ।
ਦੇਖੋ, ਇਹ ਤਾਂ ਉਹ ਜਾਣਦੇ, ਪਤਾ ਨਹੀਂ ਕਿੱਧਰ ਜਾ ਰਹੇ ਨੇ ਉਹ, ਤੁਸੀਂ ਉਹਨਾਂ ਕੋਲ ਪੁੱਛੋ। ਲੇਕਿਨ ਮੈਂ ਤਾਂ bharatiya janata party 'ਚ ਹੈਗਾ ਔਰ ਉਹਦੀ ਗੱਲ ਕਰ ਰਿਹਾ, ਔਰ ਮੈਂ ਆਪਣਾ ਮੇਰਾ ਜਿਹੜਾ ਤਜਰਬਾ ਹੈ ਕਿ ਇਸ ਪਾਰਟੀ ਦਾ ਜਿਹੜਾ ਡਿਸਪਲਿਨ ਹੈ, ਅਨੁਸ਼ਾਸਨ ਹੈ, ਉਹ ਕਿਸੇ ਹੋਰ ਪਾਰਟੀ ਦੇ ਨਾਲ ਮੈਚ ਨਹੀਂ ਕਰ ਸਕਦੇਗੇ। ਇਹ ਬੜੇ ਕਮਿਟਡ ਔਰ ਪਰਫਾਰਮੈਂਸ ਓਰੀਐਂਟਡ ਜਿਹੜੀ ਪਾਰਟੀ ਹੈ ਸਾਡੀ।
ਮੋਦੀ ਸਾਹਿਬ ਕਹਿ ਰਹੇ ਸੀ ਕਿ ਇਸ ਵਾਰ ਚਾਰ ਸੌ ਦੇ ਪਾਰ ਸੀਟਾਂ ਜਾਣਗੀਆਂ, ਕੀ ਇਹ ਜੀ?
ਬਿਲਕੁਲ ਜਾ ਸਕਦੇ, ਕਿਉਂ ਨਹੀਂ ਜਾਣਗੇ? ਮੈਨੂੰ ਇਹ ਦੱਸੋ ਨਾ ਵੀ ਸਾਡੀ ਵਜ੍ਹਾ ਕੀ ਹੈ। ਕੋਈ ਦੱਸੋ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਕੀ ਮਾੜਾ ਕੰਮ ਐਸਾ ਹੋਇਆ ਵੀ ਜਿਹੜਾ ਬੰਦਾ ਕਹੇਗਾ ਵੀ ਮੈਂ ਵੋਟ ਮੋਦੀ ਨੂੰ ਨਹੀਂ ਪਾਉਂਦਾਗਾ ਜਾਂ ਮੋਦੀ ਸਰਕਾਰ ਨੂੰ ਨਹੀਂ ਪਾਉਂਦਾ।
ਹਾਂਜੀ ਕਾਕੜ ਸਾਹਿਬ, ਕਿੱਦਾਂ ਦੇਖਦੇ ਹੋ ਅੱਜ ਦੀ ਜਿਹੜੀ ਭਾਜਪਾ ਦੀ ਮੀਟਿੰਗ ਹੋਈ ਹੈ ਜੀ, ਜ਼ਿਲ੍ਹਾ ਪ੍ਰਧਾਨ ਹੋ ਤੁਸੀਂ ਜੀ?
ਅਕਾਲੀ ਦਲ ਨਾਲ ਗੱਠਜੋੜ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਦੀ ਮੀਟਿੰਗ ਬਹੁਤ ਵਧੀਆ ਸੀ ਜੀ। ਜਿਵੇਂ ਰਾਣਾ ਸਾਹਿਬ ਨੇ ਦੱਸਿਆ, ਤੁਹਾਨੂੰ ਸਾਰੀਆਂ ਗੱਲਾਂ ਦੱਸਤੀਆਂ ਨੇ। ਜਿਹੜੀ ਸਾਡੀ ਪਾਰਟੀ ਹੈ, ਜਿਵੇਂ ਸੰਗਠਨ ਸਾਡਾ ਚੱਲਦਾ ਉਵੇਂ ਚੱਲਦੀ ਹੈ। ਬਹੁਤ ਵਧੀਆ ਮੀਟਿੰਗ ਹੋਈ ਹੈ ਅੱਜ। ਜਿੰਨਾ ਭਰਵਾਂ ਇਕੱਠ ਤੁਸੀਂ ਵੇਖ ਰਹੇ ਹੋ, ਕੋਈ ਇਹਨਾਂ ਇੱਕ ਘੰਟਿਆਂ ਦੇ ਵਿੱਚ ਇਕੱਠ ਹੋਇਆ, ਮਤਲਬ ਕਿ ਦਿਨਾਂ ਚ ਨਹੀਂ ਹੋਇਆ। ਜਿਵੇਂ ਕੱਲ ਅਸੀਂ ਫਿਰੋਜ਼ਪੁਰ ਮੀਟਿੰਗ ਕੀਤੀ, ਮੈਂ ਚਲੋ ਮੈਂ ਉਸ ਤੱਕ ਸੰਗਤ ਤੋਂ ਮਾਫੀ ਚਾਹੀ ਵੀ ਮੈਂ ਲੇਟ ਹੋ ਗਿਆ ਥੋੜਾ, ਮੈਂ ਝੋਕ ਮੀਟਿੰਗ ਕਰਕੇ ਆਇਆ। ਅਸੀਂ ਆਪਦਾ ਜ਼ੋਰੋ ਜ਼ੋਰ ਲੱਗੇ ਹੋਏ ਆ ਜੋ bharatiya janata party ਸਾਡੇ ਨਰਿੰਦਰ ਭਾਈ ਮੋਦੀ ਆਉਣ ਵਾਲੇ ਟਾਈਮ 'ਚ ਪ੍ਰਧਾਨ ਮੰਤਰੀ ਬਣਨਗੇ, ਬਿਲਕੁਲ ਬਣਨਗੇ, ਜਿਵੇਂ ਤੁਸੀਂ ਦੱਸਿਆ ਚਾਰ ਸੌ ਸੀਟ ਨੂੰ ਪਾਰ ਕਰਨ।